ਧੂਰੀ ਦੇ ਵਿੱਚ ਹੋ ਗਈ ਅਜਿਹੀ ਅਨਾਉਂਸਮੈਂਟ ਜਿਸ ਨੂੰ ਸੁਣ ਕੇ ਲੋਕਾਂ ਨੂੰ ਆ ਗਏ ਪਸੀਨੇ। ਅਨਾਉਂਸਮੈਂਟ ਸੁਣਦੇ ਸਾਰ ਹੀ ਲੋਕ ਘਰਾਂ ਤੋਂ ਬਾਹਰ ਖੜ੍ਹ ਗਏ। ਲਓ ਜੀ, ਹੁਣ ਅਨਾਉਂਸਮੈਂਟ ਸੁਣ ਕੇ ਆਹ ਬੰਦੇ ਸੁਧਰ ਜਾਣ, ਨਹੀਂ ਫਿਰ ਸੁਧਾਰਨ ਦਾ ਤਰੀਕਾ ਤਾਂ ਤੁਸੀਂ ਅਨਾਉਂਸਮੈਂਟ ਦੇ ਵਿੱਚ ਸੁਣ ਹੀ ਲਿਆ ਹੋਵੇਗਾ। ਜੇਕਰ ਨਹੀਂ ਸੁਣਿਆ ਤਾਂ ਫਿਰ ਮੁੜ ਤੋਂ ਕੰਨ ਤੋਂ ਕੱਪੜਾ ਚੱਕ ਕੇ ਆਹ ਅਨਾਉਂਸਮੈਂਟ ਜ਼ਰੂਰ ਸੁਣ ਲਿਓ, ਤੁਹਾਡੇ ਕੰਮ ਆਏਗੀ ਤੇ ਦੱਬ ਕੇ ਸ਼ੇਅਰ ਵੀ ਜ਼ਰੂਰ ਕਰ ਦਿਓ।
ਅਸੀਂ ਬੇਨਤੀ ਪਿਆਰ ਨਾਲ ਕਰਨ ਆਏ ਆ, ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ, ਚਾਹੇ ਚਿੱਟੇ ਦਾ ਖਾਸ ਕਰਕੇ, ਉਹ ਆਪਦਾ ਕੰਮ ਬੰਦ ਕਰ ਦਿਓ, ਆਪੋ ਆਪਦੇ ਕੰਮ ਧੰਦੇ ਲੱਭ ਲਓ, ਦਿਹਾੜੀ ਦੱਪਾ ਕਰਨ ਲੱਗ ਜਾਓ, ਆਪਦੀ ਹੱਕ ਦੀ ਖਾਣ ਲੱਗ ਜਾਓ। ਇਸ ਤੋਂ ਬਾਅਦ ਉਹ ਹਾਲਾਤ ਹੋਣਗੇ ਜਿਹੜੇ ਸ਼ੇਰਪੁਰ ਹੋਏ ਆ। ਜਿੰਨੇ ਵੀ ਇੱਥੇ ਆ, ਸਭ ਦੀਆਂ ਰਿਸ਼ਤੇਦਾਰੀਆਂ ਸ਼ੇਰਪੁਰ ਨੇ, ਕਈ ਤਾਂ ਸ਼ੇਰਪੁਰ ਵਾਲੇ ਇੱਥੇ ਰਹਿੰਦੇ ਵੀ ਆ। ਸੋ ਆਪਦਾ ਉਸ ਤੋਂ ਬਾਅਦ ਪੜ੍ਹਿਆ ਵਿਚਾਰ ਲਿਓ, ਕੱਲ੍ਹ ਨੂੰ ਇਹ ਨਾ ਕਿਹੋ ਸਾਡੇ ਨਾਲ ਧੱਕਾ। ਬੇਨਤੀ ਕਰਨ ਆਏ ਆ, ਸਾਡੇ ਹੱਥ ਖੁਲਾਇਓ ਨਾ, ਹੱਥ ਬੰਨੇ ਰਹਿਣ ਦਿਓ। ਅਸੀਂ ਕਾਨੂੰਨ ਦੀ ਮਦਦ ਦੇ ਨਾਲ, ਪ੍ਰਸ਼ਾਸਨ ਦੀ ਮਦਦ ਦੇ ਨਾਲ ਜੋ ਸ਼ੇਰਪੁਰ 'ਚ ਕੀਤਾ ਉਹ ਤੁਹਾਡੇ ਨਾਲ ਹੋਊ।
ਨਸ਼ਾ ਕਮੇਟੀ ਸ਼ੇਰਪੁਰ ਅਤੇ ਖੇੜੀ ਕਲਾਂ ਦੇ ਕਾਰਕੁਨਾਂ ਨੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਮਾਰਚ ਕਰਦਿਆਂ ਹਲਕੇ ਦੇ ਵਿੱਚ ਨਸ਼ੇ ਨੂੰ ਰੋਕਣ ਲਈ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ। ਸੰਬੋਧਨ ਕਰਦੇ ਹੋਏ ਆਗੂ ਬਲਵਿੰਦਰ ਸਿੰਘ ਬਿੰਦਾ ਖੇੜੀ ਅਤੇ ਸੰਦੀਪ ਸਿੰਘ ਗੋਪੀ ਗਰੇਵਾਲ ਨੇ ਇਸ ਮੌਕੇ ਮੋਬਾਈਲ ਨੰਬਰ ਨਸ਼ਰ ਕਰਦਿਆਂ ਕਿਹਾ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਜਾਂ ਨਸ਼ੇ ਦਾ ਸੇਵਨ ਕਰਦਾ ਤਾਂ ਸਾਨੂੰ ਸੂਚਿਤ ਕੀਤਾ ਜਾਵੇ ਤੇ ਨਾਲ ਹੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਨਾ ਰੁਕੇ ਤਾਂ ਉਹਨਾਂ ਦਾ ਹਸ਼ਰ ਕੀ ਹੋਵੇਗਾ, ਉਹ ਵੀ ਤੁਹਾਨੂੰ ਦੱਸ ਦਿਆਂਗੇ।
ਅਸੀਂ ਇੱਕ ਅੱਜ ਸ਼ੁਰੂਆਤ ਕਰਨ ਚੱਲੇ ਆ ਧੂਰੀ ਦੇ ਵਿੱਚ, ਜਿਹੜੀ ਇੱਕ ਸਾਲ ਪਹਿਲਾਂ, ਅੱਜ ਦੇ ਦਿਨ ਇੱਕ ਸਾਲ ਹੋ ਗਿਆ ਪੂਰਾ, ਸ਼ੇਰਪੁਰ ਦੇ ਵਿੱਚ ਕਰੀ ਸੀ। ਉਹ ਸ਼ੇਰਪੁਰ ਜਿਹੜਾ ਪੰਜਾਬ ਦੇ ਵਿੱਚ ਨਹੀਂ, ਹਿਮਾਚਲ ਹਰਿਆਣੇ ਤੱਕ ਮਸ਼ਹੂਰ ਸੀ ਚਿੱਟੇ ਨੂੰ ਲੈ ਕੇ। 30-30 ਲੱਖ ਦੀਆਂ ਗੱਡੀਆਂ, ਪਜੈਰੋ ਗੱਡੀਆਂ ਆਉਂਦੀਆਂ ਸੀ ਚਿੱਟਾ ਲੈਣ ਸ਼ੇਰਪੁਰ ਦੇ ਵਿੱਚ। ਅਸੀਂ ਇੱਕ ਸਾਲ ਦੀ ਮਿਹਨਤ ਦੇ ਨਾਲ, ਅਸੀਂ ਨਹੀਂ ਬੋਲਦੇ, ਸਾਡਾ ਕੰਮ ਬੋਲਦਾ। ਤੁਸੀਂ ਸ਼ੇਰਪੁਰ ਦੇ ਜਾ ਕੇ ਮਾਰਕੀਟ 'ਚ ਗੇੜਾ ਦਿਓ, ਖੇਤਾਂ ਬੰਨੇ ਜਾਓ, ਕਿਸਾਨਾਂ ਕੋਲੇ ਜਾਓ, ਉਹਨਾਂ ਨੂੰ ਪੁੱਛੋ ਵੀ ਅੱਜ ਤੋਂ ਸਾਲ ਪਹਿਲਾਂ ਕੀ ਮਾਹੌਲ ਸੀ, ਅੱਜ ਕੀ ਆ। ਉਹੀ ਚੀਜ਼ ਅਸੀਂ ਇੱਥੇ ਅਪਲਾਈ ਕਰਨਾ ਚਾਹੁੰਦੇ ਹਾਂ। ਅੱਜ ਧੂਰੀ ਦੇ ਵਿੱਚ ਪਹਿਲੇ ਦਿਨ ਅਸੀਂ ਆਏ ਹਾਂ ਪਿਆਰ ਨਾਲ ਸਮਝਾਉਣ ਵੀ ਆਪਦੇ ਆਪ ਕੰਮ ਧੰਦੇ ਬਦਲ ਦਿਓ, ਦਿਹਾੜੀ ਦੱਪਾ ਕਰਨ ਲੱਗ ਜਾਓ, ਹੱਕ ਦੀ ਖਾਣ ਲੱਗ ਜਾਓ, ਕੱਲ੍ਹ ਨੂੰ ਨਾ ਕਿਹੋ ਸਾਨੂੰ ਦੱਸਿਆ ਨਹੀਂ। ਇੱਕ ਵਾਰ ਅਸੀਂ ਮੌਕਾ ਉੱਥੇ ਵੀ ਦਿੱਤਾ ਸੀ, ਪਰ ਜਦੋਂ ਨਹੀਂ ਸੁਧਰੇ ਫਿਰ ਉਹਨਾਂ ਦੇ ਪਰਚੇ ਵੀ ਹੋਇਆ, ਸਭ ਕੁਝ ਹੋਇਆ, ਅੱਜ ਜਿੰਦੇ ਵੀ ਲੱਗੇ ਆ, ਬਾਕੀ ਜੇਲ੍ਹਾਂ 'ਚ ਵੀ ਨੇ। ਉਹੀ ਚੀਜ਼ ਅਸੀਂ ਇੱਥੇ ਕਰਨ ਆਏ ਹਾਂ। ਅੱਜ ਪਹਿਲੇ ਦਿਨ ਅਸੀਂ ਪੈਦਲ ਮਾਰਚ ਕਰਕੇ ਮੈਸੇਜ ਦੇਣ ਲੱਗੇ ਆ ਵੀ ਸਾਡਾ ਸਾਥ ਦੇਣ ਲੋਕ। ਸ਼ੇਰਪੁਰ ਦੇ ਵਿੱਚ ਜੀ ਅਸੀਂ 26 ਅਗਸਤ ਤੋਂ ਸਟਾਰਟ ਕਰਕੇ 2023, ਸਿਰਫ ਅਸੀਂ 8 ਮੁੰਡਿਆਂ ਦੀ ਟੀਮ ਸੀ। ਜਦੋਂ ਅਸੀਂ ਹੌਸਲਾ ਕੀਤਾ ਵੀ ਯਾਰ ਦੇਖੀ ਜਾਊ, ਲੋਕ ਡਰਦੇ ਸੀ ਵੀ ਐਂ ਹੋ ਜੂ, ਐਂ ਹੋ ਜੂ। ਅਸੀਂ ਜਾਨ ਤਲੀ ਤੇ ਧਰ ਕੇ ਸ਼ੁਰੂਆਤ ਕੀਤੀ।
ਹੌਲੀ ਹੌਲੀ ਉਹ ਕਾਫਲਾ ਬਣਦਾ ਬਣਦਾ ਅੱਜ ਅਸੀਂ 110-15 ਮੁੰਡਿਆਂ ਦੀ ਟੀਮ ਆ, ਜਿਹੜੀ ਨਸ਼ਾ ਰੋਕੂ ਕਮੇਟੀ ਆ। ਉਸੇ ਦਿਨ ਤੋਂ ਚੱਲ ਕੇ ਅਸੀਂ ਮਗਰ ਮੁੜ ਕੇ ਨਹੀਂ ਦੇਖਿਆ ਵੀ ਜਦੋਂ ਟਾਕਰਾ ਲੈ ਲਿਆ ਤਾਂ ਲੈ ਲਿਆ, ਵੀ ਜਾਂ ਤਾਂ ਨਸ਼ਾ ਵੇਚਣ ਵਾਲੇ ਨਹੀਂ ਜਾਂ ਫਿਰ ਅਸੀਂ ਨਹੀਂ। ਉਹ ਸਫਲਤਾ ਸਾਨੂੰ ਇੰਨੀ ਕੁ ਮਿਲੀ ਆ, ਅੱਜ ਸਾਡੀ ਕਮੇਟੀ ਮਾਨਤਾ ਪ੍ਰਾਪਤ ਆ punjab ਸਰਕਾਰ ਵੱਲੋਂ, ਕਿਉਂਕਿ NDPS special cell ਬਣਿਆ, ਉਹਦੇ ਵਿੱਚ ਜਿਹੜੇ ਚੇਅਰਮੈਨ ਨੇ ਤਹਿਸੀਲਦਾਰ ਸਾਹਿਬ ਨੇ, ਅਸੀਂ ਉਹ ਸੈੱਲ ਦੇ ਮੈਂਬਰ ਆ। ਸਰਕਾਰ ਵੱਲੋਂ ਸਾਨੂੰ ਮਤਲਬ ਵੀ 15 ਅਗਸਤ ਤੇ ਸਨਮਾਨ ਹੋਇਆ ਤੇ ਹੋਰ ਤਾਂ ਨਹੀਂ ਕੋਈ ਬਾਕੀ ਸਨਮਾਨ, ਚਲੋ ਇਹ ਵੀ ਬਹੁਤ ਵੱਡੀ ਗੱਲ ਆ। ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਨੂੰ ਐਜ ਏ ਡੈਮੋ ਦੇ ਤੌਰ ਤੇ ਚਾਹੇ ਜਿੱਥੇ ਵੀ punjab 'ਚ ਲੈ ਕੇ ਜਾਣਾ ਅਸੀਂ ਤਿਆਰ ਆ। ਜਿਵੇਂ ਕਮੇਟੀ ਇਹ ਚੱਲੀ ਆ, ਅਸੀਂ ਚਾਹੁੰਦੇ ਆ ਵੀ ਜਿੱਥੋਂ ਜੇ ਸੰਗਰੂਰ ਤੋਂ ਸ਼ੁਰੂ ਹੋਇਆ, ਬਦਨਾਮ ਹੋਇਆ ਸ਼ੇਰਪੁਰ ਜਾਂ ਧੂਰੀ, ਆਪਾਂ ਇੱਥੋਂ ਖਤਮ ਕਰਕੇ punjab ਨੂੰ ਮੈਸੇਜ ਦੇਣਾ। ਅਸੀਂ punjab 'ਚ ਜਾਣ ਨੂੰ ਤਿਆਰ ਹਾਂ, ਜੇ punjab ਸਰਕਾਰ ਸਾਨੂੰ ਨਾਲ ਲੈ ਕੇ ਚੱਲੂ ਅਸੀਂ ਨਾਲ ਸਾਥ ਦੇਵਾਂਗੇ ਪੂਰੇ punjab. ਅਸੀਂ ਸੱਚੇ ਦਿਲੋਂ ਚਾਹੁੰਦੇ ਹਾਂ ਵੀ ਚਿੱਟਾ ਬੰਦ ਹੋਣਾ ਚਾਹੀਦਾ, punjab ਤੇ ਪੰਜਾਬੀ ਨੌਜਵਾਨੀ ਬਚਣੀ ਚਾਹੀਦੀ ਆ। ਸਾਨੂੰ ਕਿਸੇ ਚੀਜ਼ ਦੀ ਨਾ ਸਾਨੂੰ ਕਿਸੇ ਨਾ ਮਾਣ ਸਨਮਾਨ ਦੀ ਲੋੜ ਆ, ਅਸੀਂ ਸਿਰਫ punjab ਰੰਗਲਾ punjab ਬਣਾਉਣਾ ਚਾਹੁੰਦੇ ਹਾਂ। ਉਹਨਾਂ ਨੂੰ ਇਹੀ ਅਪੀਲ ਆ ਵੀਰੇ ਵੀ ਜੇ ਚੁੱਪ ਕਰ ਜਾਓਗੇ ਘਰੇ ਕੁੱਟ ਖਾ ਲਓਗੇ, ਠੀਕ ਹੈ, ਅੰਦਰ ਵੜ ਕੇ ਕੁੱਟਣਗੇ। ਸਾਡੀਆਂ ਜ਼ਮੀਰਾਂ ਇੰਨੀਆਂ ਤਾਂ ਮਰੀਆਂ ਨਹੀਂ ਬਈ, ਅਸੀਂ ਪੰਜਾਬੀ ਆ, ਅਸੀਂ ਕਹੇ ਜੀ ਧਰਤੀ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ ਅਸੀਂ, ਜਿਹਨੇ ਇੱਕ ਹਫ਼ਤੇ 'ਚ ਪਰਿਵਾਰ ਵਾਰ ਕੇ ਦੁਬਾਰੇ ਬੰਦਾ ਸਿੰਘ ਬਹਾਦਰ ਵਰਗਿਆਂ ਨੇ ਸਰਹੰਦ ਫਤਿਹ ਕਰਤੀ ਸੀ, ਆਪਾਂ ਉਹਨਾਂ ਦੇ ਵਾਰਸ ਹਾਂ। ਜੇ ਘਰੇ ਬਹਿ ਕੇ ਕੁੱਟ ਖਾਣੀ ਆ ਤਾਂ ਖਾਈ ਚੱਲੋ, ਜੇ ਅੱਜ ਡਰ ਗਏ ਕੱਲ੍ਹ ਨੂੰ ਘਰੇ ਆ ਕੇ, ਅੱਜ ਤਾਂ ਮੋਟਰਾਂ ਤੇ ਆਉਂਦੇ ਆ ਨਾ, ਕੱਲ੍ਹ ਨੂੰ ਤੁਹਾਡੇ ਅੰਦਰ ਵੜ ਕੇ ਤੁਹਾਨੂੰ ਕੁੱਟਣਗੇ ਵੀ ਤੇ ਲੁੱਟਣਗੇ ਵੀ, ਉਦੋਂ ਕਿਸੇ ਨੇ ਬਾਂਹ ਨਹੀਂ ਫੜਨੀ। ਅੱਜ ਜੇ ਆਹ ਨੌਜਵਾਨ ਖੜੇ ਇਹਨਾਂ ਦੇ ਮਗਰ ਖੜ੍ਹ ਜਾਓ, ਇਹਨਾਂ 'ਚ ਇੰਨੀ ਤਾਕਤ ਨਹੀਂ ਹੁੰਦੀ। ਇੱਕ ਸਾਲ ਹੋ ਗਿਆ ਸਾਨੂੰ ਤਾਂ ਕੋਈ ਗੋਲੀ ਵੱਜੀ ਨਹੀਂ। ਜੇ ਬਾਈ ਮਰ ਵੀ ਜਾਵਾਂਗੇ ਜੱਗ ਤਾਂ ਨਹੀਂ ਸੁੰਨਾ ਹੁੰਦਾ, ਜੇ ਪੰਜ ਚਾਰ ਮਰ ਜਾਂਗੇ, 10 ਮਰ ਜਾਂਗੇ, ਜੇ punjab ਬਚਦਾ ਹੋਰ ਕੀ ਚਾਹੀਦਾ ਬਾਈ। ਅਸੀਂ ਉਹ ਆ ਵੀਰੇ, ਅਸੀਂ ਬੁਖਾਰ ਨਾਲ ਨਹੀਂ ਮਰਨਾ ਚਾਹੁੰਦੇ, ਅਸੀਂ ਡਾਕਟਰ ਵਾਲੀ ਗੋਲੀ ਨਾਲ ਨਹੀਂ ਮਰਨਾ ਚਾਹੁੰਦੇ, ਅਸੀਂ ਪਿੱਤਲ ਦੀ ਗੋਲੀ ਨਾਲ ਮਰਨ ਨੂੰ ਤਿਆਰ ਹਾਂ।
ਖੈਰ, ਨਸ਼ਾ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਦੇ ਚੱਲਦੇ ਹੁਣ ਨਸ਼ਾ ਵੇਚਣ ਵਾਲੇ ਤੇ ਨਸ਼ਾ ਕਰਨ ਵਾਲੇ ਨੂੰ ਚੇਤਾਵਨੀ ਮਿਲ ਗਈ ਹੈ। ਜੇਕਰ ਫਿਰ ਵੀ ਨਾ ਰੁਕੇ ਤਾਂ ਇਸ ਦਾ ਹਸ਼ਰ ਕੀ ਹੋਵੇਗਾ, ਤੁਸੀਂ ਅਨਾਉਂਸਮੈਂਟ ਦੇ ਵਿੱਚ ਸੁਣ ਹੀ ਲਿਆ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।